ਜੈ ਪੀਰਾਂ ਦੀ ਸੰਗਤ ਜੀ, ਪਵਿੱਤਰ ਦਰਗਾਹ ਰੇਤਗੜ੍ਹ ਬਾਬਾ ਪਾਲਾ ਜੀ ਕੁਲਾਰਾਂ ਵਾਲੇ ਇਸ ਹਫਤੇ ਦੀ ਅਪਡੇਟ ਚੌਂਕੀ ਤੇ ਆਉਣ ਵਾਲੀ ਸੰਗਤਾਂ ਦੇ ਲਈ ਇਹ ਵੀਡੀਓ ਹੈ ਜਿਹੜੀ ਉਹ ਲੈ ਕੇ ਆਪਾਂ ਹਾਜ਼ਰ ਹੋਏ ਹਾਂ। ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਜੇਕਰ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ, ਜੇਕਰ YouTube ਤੇ ਦੇਖੀ ਜਾਂਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਸਪਤਾਹ ਅਤੇ ਲਾਲਾਂ ਵਾਲੇ ਪੀਰ ਜੀ ਦਾ ਯੱਗ ਭੰਡਾਰਾ ਜੋ 24 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ, 30 ਅਪ੍ਰੈਲ ਦਿਨ ਬੁੱਧਵਾਰ। ਸੰਗਤ ਜੀ, ਧਿਆਨ ਤੇ ਗੌਰ ਦੇ ਨਾਲ ਬੇਨਤੀ ਨੂੰ ਸਵੀਕਾਰ ਕਰਨਾ ਕਿ 30 ਅਪ੍ਰੈਲ ਨੂੰ ਰਾਤ ਦੀ ਚੌਂਕੀ ਲੱਗੇਗੀ, ਦਿਨ ਬੁੱਧਵਾਰ। ਬੁੱਧਵਾਰ ਨੂੰ ਰਾਤ ਦੀ ਚੌਂਕੀ ਲੱਗੂਗੀ, ਦਿਨ ਦੇ ਵਿੱਚ 30 ਅਪ੍ਰੈਲ ਨੂੰ ਭੰਡਾਰਾ ਹੈ। ਭੰਡਾਰੇ ਤੇ ਵੀ ਸਾਰੀ ਸੰਗਤ ਨੇ ਹੁੰਮ ਹੁਮਾ ਕੇ ਪੁੱਜਣਾ। ਬਾਬਾ ਪਾਲਾ ਜੀ ਵੱਲੋਂ ਆਪ ਸਭਨਾਂ ਨੂੰ ਖੁੱਲਾ ਸੱਦਾ ਦਿੱਤਾ ਜਾ ਰਿਹਾ ਹੈਗਾ, ਭੰਡਾਰੇ ਤੇ ਜ਼ਰੂਰ ਆਉਣਾ। ਬਾਬਾ ਪਾਲਾ ਜੀ ਕੁਲਾਰਾਂ ਵਾਲਿਆਂ ਦੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਉਹਨਾਂ ਦੀ ਬਰਸੀ ਹਰ ਸਾਲ ਮਨਾਈ ਜਾਂਦੀ ਹੁੰਦੀ ਹੈ ਤੇ ਇਸ ਸਾਲ ਵੀ ਭੰਡਾਰਾ ਜੋ ਕੀਤਾ ਜਾ ਰਿਹਾ ਹੈਗਾ 24 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ। ਆਪ ਸਭ ਸੰਗਤਾਂ ਨੇ 30 ਅਪ੍ਰੈਲ ਦਿਨ ਬੁੱਧਵਾਰ, 30 ਅਪ੍ਰੈਲ ਦਿਨ ਬੁੱਧਵਾਰ ਨੂੰ ਰੇਤਗੜ੍ਹ ਪਵਿੱਤਰ ਦਰਗਾਹ ਤੇ ਪਹੁੰਚਣਾ ਹੈ। ਰਾਤ ਨੂੰ, ਬੁੱਧਵਾਰ ਦੀ ਰਾਤ ਨੂੰ ਪੌਣ ਲੱਗੇਗੀ, ਚੌਂਕੀ ਲੱਗੇਗੀ। ਜਿੱਦਾਂ ਕਿ ਤੁਸੀਂ ਪਹਿਲਾਂ ਮੰਗਲਵਾਰ ਨੂੰ ਆ ਕੇ ਟੋਕਨ ਆਪਣੇ ਕਟਵਾਉਂਦੇ ਸੀਗੇ, ਤਾਂ ਇਸ ਹਫਤੇ ਮੰਗਲਵਾਰ ਸੰਗਤ ਜੀ ਕਿਸੇ ਨੇ ਵੀ ਨਹੀਂ ਆਉਣਾ ਹੈਗਾ, ਬੁੱਧਵਾਰ ਨੂੰ ਆਉਣਾ ਹੈਗਾ ਤੁਸੀਂ। ਬੁੱਧਵਾਰ ਨੂੰ ਭੰਡਾਰਾ ਗਾ, ਭੋਗ ਪੈਣਗੇ। ਆਪ ਸਭ ਸੰਗਤਾਂ ਨੂੰ ਖੁੱਲਾ ਸੱਦਾ ਗਾ ਬਾਬਾ ਪਾਲਾ ਜੀ ਦੇ ਵੱਲੋਂ। 65 ਪ੍ਰਕਾਰ ਦੀ ਤੁਹਾਨੂੰ ਜੋ ਮਠਿਆਈਆਂ ਦੇਸੀ ਘਿਓ ਦੇ ਵਿੱਚ ਤਿਆਰ ਕੀਤੀਆਂ ਗਈਆਂ ਨੇ ਆਪ ਸਭ ਸੰਗਤਾਂ ਦੇ ਲਈ। ਰਾਤ ਨੂੰ ਪੌਣ ਲੱਗੂਗੀ ਜੀ, ਰਾਤ ਨੂੰ ਪੌਣ ਲੱਗਣੀ ਹੈਗੀ, ਰਾਤ ਦਾ ਦੀਵਾਨ ਲੱਗੇਗਾ। ਕਣ ਨੇ ਜਿਹੜੇ ਤੁਸੀਂ ਮੰਗਲਵਾਰ ਨੂੰ ਤੁਸੀਂ ਸੰਗਤ ਜੀ ਕਣ ਆ ਜਿਹੜੇ ਆਪਣੇ ਘਰ ਦੇ ਵਿੱਚ ਤਿਆਰ ਕਰ ਲੈਣੇ ਨੇ ਕਿ ਕਣਾਂ ਦੇ ਵਿੱਚ ਕੀ ਕੁਝ ਲੈ ਕੇ ਆਉਣਾਗਾ। ਕਣਕ, ਸਰੋਂ ਦਾ ਤੇਲ ਤੇ ਕੁਝ ਪੈਸੇ, ਆਪਣੀ ਸਰਧਾ ਮੁਤਾਬਕ ਇਹ ਤਿੰਨੇ ਚੀਜ਼ਾਂ ਲੈ ਕੇ ਪੂਰੇ ਆਪਣੇ ਘਰ ਦੇ ਦਾਇਰੇ ਦੇ ਵਿੱਚ ਦੀ ਘੁਮਾ ਕੇ ਆਪਣੇ ਫੈਮਿਲੀ ਦੇ ਮੈਂਬਰਾਂ ਦੇ ਸਿਰ ਦੇ ਉੱਪਰ ਦੀ ਚੜ੍ਹਾ ਲੈਣਾ। ਜੇ ਕੋਈ ਨਹੀਂ ਅਲਾਉ ਕਰ ਰਿਹਾ ਤਾਂ ਉਹਨਾਂ ਦੇ ਕੱਪੜਾ ਲੀੜਾ ਹੋਊਗਾ ਜਾਂ ਫੋਟੋ ਹੋਊ, ਉਹਦੇ ਉੱਪਰ ਦੀ ਚੜ੍ਹਾ ਕੇ ਰਾਤ ਨੂੰ ਤੁਸੀਂ ਮੰਗਲਵਾਰ ਨੂੰ ਆਪਣਾ ਜੋ ਸਰਾਣਾ ਹੁੰਦਾ, ਤਕੀਆ ਹੁੰਦਾ, ਉਸ ਦੇ ਨੀਚੇ ਰੱਖ ਲੈਣਾਗਾ। ਬੁੱਧਵਾਰ ਨੂੰ ਸੰਗਤ ਜੀ ਤੁਸੀਂ ਸਭਨਾਂ ਨੇ ਆਉਣਾ, ਜਿਹੜੇ ਵੀ ਭੈਣ ਭਰਾਵਾਂ ਨੇ ਆਉਣਾ ਇਸ ਵਾਰ ਬਾਬਾ ਪਾਲਾ ਜੀ ਕੁਲਾਰਾਂ ਵਾਲਿਆਂ ਦੇ ਕੋਲ ਚੌਂਕੀ ਤੇ ਆਉਣਾ ਹੈ ਤਾਂ ਬੁੱਧਵਾਰ ਨੂੰ ਆਉਣਾਗਾ ਜੀ ਤੁਸੀਂ। ਮੰਗਲਵਾਰ ਨੂੰ ਕਿਸੇ ਵੀ ਸੰਗਤ ਨੇ ਨਹੀਂ ਪਹੁੰਚਣਾ ਤੇ ਨਾ ਹੀ ਕਿਸੇ ਨੇ ਪਹੁੰਚਣਾਗਾ ਕੱਲ ਨੂੰ ਸੋਮਵਾਰ ਨੂੰ। ਬੁੱਧਵਾਰ ਨੂੰ ਸੰਗਤ ਜੀ ਤੁਸੀਂ ਪਹੁੰਚ ਜਾਇਓ। ਜਿਹੜੇ ਵੀ ਭੈਣ ਭਰਾਵਾਂ ਨੇ ਦੂਰੋਂ ਨੇੜਿਓਂ ਬੱਸਾਂ ਦੇ ਥਰੂ ਆਉਣਾ ਜਾਂ ਟ੍ਰੇਨਾਂ ਦੇ ਥਰੂ ਆਉਣਾ ਤਾਂ ਸ਼ਹਿਰ ਪਟਿਆਲਾ ਤੁਹਾਨੂੰ ਨਜ਼ਦੀਕ ਪਵੇਗਾ। ਪਟਿਆਲਾ ਸ਼ਹਿਰ ਤੋਂ ਸਮਾਣਾ ਸ਼ਹਿਰ ਦੀ ਬੱਸ ਲੈ ਲਿਓ ਜੀ। ਸਮਾਣੇ ਆ ਕੇ ਜਦੋਂ ਬੱਸ ਸਟੈਂਡ ਤੇ ਉਤਰੋਗੇ ਜਾਂ ਬਾਹਰਲੇ ਚੌਂਕ ਦੇ ਵਿੱਚ ਆ ਕੇ ਉਤਰੋਗੇ, ਤੁਹਾਨੂੰ ਉੱਥੋਂ ਆਟੋ ਈ ਰਿਕਸ਼ਾ ਮਿਲ ਜਾਣਗੇ। ਤਾਂ ਆਟੋ ਈ ਰਿਕਸ਼ਾ ਦੇ ਥਰੂ ਤੁਸੀਂ ਲਾਲਾਂ ਵਾਲਾ ਪੀਰ ਪਵਿੱਤਰ ਦਰਗਾਹ ਜੋ ਸਮਾਣੇ ਤੋਂ ਪਾਤੜਾਂ, ਪਾਤੜਾਂ ਤੋਂ ਸਮਾਣਾ ਰੋਡ ਦੇ ਉੱਪਰ ਇਹ ਦਰਗਾਹ ਸਥਿਤ ਹੈਗੀ। ਕਿਸੇ ਵੀ ਪਿੰਡ ਦੇ ਵਿੱਚ ਨਹੀਂ ਜਾਣਾ, ਬਿਲਕੁਲ ਰੋਡ ਦੇ ਉੱਪਰ ਦਰਗਾਹ। ਬਾਕੀ ਜਿਹੜੇ ਤੁਹਾਨੂੰ ਵੀਡੀਓਗ੍ਰਾਫੀ ਦੇ ਰਾਹੀਂ ਅਸੀਂ ਸੀਨ ਆ ਜਿਹੜੇ ਸ਼ਾਟ ਆ ਤੁਹਾਨੂੰ ਉਹ ਦਿਖਾ ਰਹੇ ਹਾਂਗੇ ਵੀ ਦਰਗਾਹ ਜਿਹੜੀ ਬਾਬਾ ਪਾਲਾ ਜੀ ਦੀ, ਜਿੱਥੇ ਦੀਵਾਨ ਲੱਗਦਾ ਹੁੰਦਾਗਾ, ਚੌਂਕੀ ਲੱਗਦੀ ਹੁੰਦੀ ਆ ਹਰ ਹਫਤੇ, ਇਹ ਦਰਗਾਹ ਲਾਲਾਂ ਵਾਲਾ ਪੀਰ ਦਰਗਾਹ ਰੋਡ ਦੇ ਉੱਪਰ ਸਥਿਤ ਆ। ਸਾਹਮਣੇ ਇੰਡੀਅਨ ਆਇਲ ਪੈਟਰੋਲ ਪੰਪ ਆਗਾ, ਮੇਲਾ ਬਹੁਤ ਜ਼ਿਆਦਾ ਐਤਕੀ ਭਰਿਆ ਹੋਇਆ ਹੈਗਾ, ਤੁਹਾਨੂੰ ਰੋਡ ਦੇ ਉੱਪਰ ਹੀ ਪਤਾ ਲੱਗ ਜਾਵੇਗਾ ਦਰਗਾਹ ਦਾ। ਤਾਂ ਜਿਨ੍ਹਾਂ ਨੇ ਬੱਸਾਂ ਦੇ ਥਰੂ ਆਉਣਾ ਤਾਂ ਉਹ ਪਟਿਆਲਾ ਸ਼ਹਿਰ ਦੇ ਵਿੱਚ ਉਤਰ ਕੇ ਪਟਿਆਲੇ ਤੋਂ ਬੱਸ ਚੇਂਜ ਕਰਕੇ ਸਮਾਣਾ ਸ਼ਹਿਰ ਦੀ ਬੱਸ ਲੈ ਕੇ ਤੁਸੀਂ ਆ ਸਕਦੇ ਹੋ। ਜਿਹੜੇ ਭੈਣ ਭਰਾਵਾਂ ਨੇ ਆਪਣੇ ਸਾਧਨਾਂ ਤੇ ਆਉਣਾਗਾ, ਜਿਨ੍ਹਾਂ ਕੋਲੇ ਗੱਡੀਆਂ ਕਾਰਾਂ ਆਪਦੀਆਂ ਨੇਗੀਆਂ, ਆਪਣੇ ਸਾਧਨਾਂ ਤੇ ਆਪਦੇ ਵਹੀਕਲਾਂ ਤੇ ਆਉਣਾਗਾ, ਤਾਂ ਸੰਗਤ ਜੀ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਲਿੰਕ ਦਿੱਤਾ ਹੋਇਆਗਾ, ਮੈਪ ਦਾ ਲਿੰਕ ਆ ਜੀ। ਮੈਪ ਦੇ ਲਿੰਕ ਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਤੁਸੀਂ ਕਲਿੱਕ ਕਰਕੇ ਮੈਪ ਦੀ ਲੋਕੇਸ਼ਨ ਲਗਾ ਕੇ ਵੀ ਤੁਸੀਂ ਆ ਸਕਦੇ ਹੋ, ਜਾਂ ਫਿਰ ਸਾਡੇ ਚੈਨਲ ਦੇ ਉੱਪਰ ਜਿਹੜਾ WhatsApp number ਦਿੱਤਾ ਹੋਇਆ ਉਹਦੇ ਉੱਤੇ ਹੈਲੋ ਹਾਈ ਦਾ ਮੈਸੇਜ ਪਾਓ। ਮੈਸੇਜ ਪਾਉਣ ਸਾਰ ਤੁਰੰਤ ਤੁਹਾਨੂੰ ਪੰਜਾਬੀ ਤੇ ਹਿੰਦੀ ਦੇ ਵਿੱਚ ਇੱਕ ਕੈਟਲੌਗ ਮੈਸੇਜ ਮਿਲੇਗਾ, ਉਹਨੂੰ ਧਿਆਨ ਤੇ ਗੌਰ ਦੇ ਨਾਲ ਪੜ੍ਹ ਲਿਆ ਕਰੋ ਸੰਗਤ ਜੀ। ਉਹਦੇ ਵਿੱਚ ਕਰੰਟ ਲੋਕੇਸ਼ਨ ਮੈਪ ਦੀ ਦਿੱਤੀ ਵੀ ਹੈ ਤੇ ਉਸ ਲੋਕੇਸ਼ਨ ਨੂੰ ਤੁਸੀਂ ਲਗਾ ਕੇ ਆ ਸਕਦੇ ਹੋ। ਬੁੱਧਵਾਰ ਦੇ ਦੀਵਾਨ ਤੇ ਦਿਨ ਦਾ ਭੰਡਾਰਾ ਆਪਣੇ ਚੈਨਲ ਦੇ ਉੱਪਰ live ਚੱਲੇਗਾ। ਜੋ ਦੇਸਾਂ ਵਿਦੇਸਾਂ ਦੇ ਵਿੱਚ ਸੰਗਤਾਂ ਬੈਠੀਆਂ ਨੇਗੀਆਂ, ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ PB19 BLACK D channel ਦੇ ਉੱਪਰ ਤੁਸੀਂ ਸਾਰਾ ਪ੍ਰੋਗਰਾਮ ਆ ਜਿਹੜਾ ਉਹ live ਵੀ ਦੇਖ ਸਕੋਗੇ YouTube channel ਦੇ ਉੱਪਰ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਸੰਗਤ ਜੀ। YouTube channel ਦੇ ਉੱਪਰ ਆਪਣਾ ਸਾਰਾ ਭੰਡਾਰੇ ਦਾ ਪ੍ਰੋਗਰਾਮ ਤੇ ਰਾਤ ਦੀ ਚੌਂਕੀ ਦੇ ਰਾਤ ਦੇ ਦੀਵਾਨ ਦਾ live ਆ ਜਿਹੜਾ ਦਿਨ ਰਾਤ ਚੱਲੇਗਾ, ਤੇ ਆਪਣੇ ਚੈਨਲ ਤੇ ਹੀ ਤੁਸੀਂ ਉਸ ਪ੍ਰੋਗਰਾਮ ਨੂੰ ਦੇਖ ਸਕੋਗੇ। ਸੰਗਤ ਜੀ, ਜਿਨ੍ਹਾਂ ਨੇ ਵੀ ਆਉਣਾਗਾ ਬੁੱਧਵਾਰ ਨੂੰ ਆਇਓ ਜੀ। ਬੁੱਧਵਾਰ ਨੂੰ ਦਿਨੇ ਭੰਡਾਰੇ ਦਾ ਭੋਗ ਪਵੇਗਾ ਤੇ ਆਪ ਸਭਨਾਂ ਦੇ ਲਈ ਲੰਗਰ ਆ ਜਿਹੜਾ ਦੇਸੀ ਘਿਓ ਦਾ ਲੰਗਰ ਸਜਾਏ ਜਾਣਗੇ। ਭੰਡਾਰੇ ਦੇ ਭੋਗ ਤੇ ਟਾਈਮ ਸਿਰ ਤੁਸੀਂ ਸਾਰੀਆਂ ਸੰਗਤਾਂ ਨੇ ਜ਼ਰੂਰ ਪਹੁੰਚਣਾ। ਦਿਨ ਬੁੱਧਵਾਰ ਨੋਟ ਕਰ ਲਿਓ ਸੰਗਤ ਜੀ, ਦਿਨ ਬੁੱਧਵਾਰ, ਬਾਰ-ਬਾਰ ਰਿਪੀਟ ਕਰ ਰਿਹਾ ਮੈਂ ਤੁਹਾਨੂੰ, ਦਿਨ ਬੁੱਧਵਾਰ ਹੀ ਤੁਸੀਂ ਆਉਣਾਗਾ। ਮੰਗਲਵਾਰ ਨੂੰ ਕਿਸੇ ਵੀ ਸੰਗਤ ਨੇ ਨਹੀਂ ਆਉਣਾ ਹੈਗਾ। ਮੰਗਲਵਾਰ ਨੂੰ ਨਾ ਬਾਬਾ ਜੀ ਕਿਸੇ ਨੂੰ ਦੱਸਣ, ਨਾ ਹੀ ਕਿਸੇ ਨੂੰ ਮਿਲਣ ਕਰਨ। ਬੁੱਧਵਾਰ ਨੂੰ ਆਇਓ। ਬੁੱਧਵਾਰ ਨੂੰ ਰਾਤ ਦੀ ਪਾਉਣ ਲੱਗੇਗੀ, ਰਾਤ ਦਾ ਦੀਵਾਨ ਲੱਗੇਗਾ, ਦਿਨੇ ਭੰਡਾਰੇ ਦਾ ਭੋਗ ਪਵੇਗਾ। ਆਪ ਸਭਨਾਂ ਲਈ ਲੰਗਰ ਆ ਜਿਹੜੇ ਉਹ ਅਟੁੱਟ ਵਰਤਣਗੇ, ਦੇਸੀ ਘੀ ਦੇ ਲੰਗਰ ਵਰਤਣਗੇ। 65 ਪ੍ਰਕਾਰ ਦੀਆਂ ਤੁਹਾਨੂੰ ਮਠਿਆਈਆਂ ਨੇ ਜਿਹੜੀਆਂ ਉਹ ਛਕਾਈਆਂ ਜਾਣਗੀਆਂ। ਤਾਂ ਬੁੱਧਵਾਰ ਦਾ ਦਿਨ ਆ ਜਿਹੜਾ ਉਹਨੂੰ ਨੋਟ ਕਰਕੇ ਸੰਗਤ ਜੀ ਬੁੱਧਵਾਰ ਨੂੰ ਹੀ ਸਮੇਂ ਸਿਰ ਪਹੁੰਚਿਓ। ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰ ਦਿਓ। ਚੈਨਲ PB19 BLACK D ਨੂੰ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਜੀ, Facebook ਤੇ ਦੇਖੀ ਜਾਂਦੇ ਹੋ ਤਾਂ ਫੋਲੋ ਕਰ ਲਿਓ। ਹੁਣ ਦੇ ਦਿਓ ਆਗਿਆ, ਨਵੀਂ ਅਪਡੇਟ ਲੈ ਕੇ ਬਾਬਾ ਪਾਲਾ ਜੀ ਦੀ ਤੁਹਾਡੇ ਰੂਬਰੂ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਇਸ ਹਫਤੇ ਦੀ ਤੁਹਾਨੂੰ ਅਪਡੇਟ ਆਪਾਂ ਦੇ ਦਿੱਤੀ ਗਈ ਹੈਗੀ ਕਿ ਸਾਰੀਆਂ ਸੰਗਤਾਂ ਨੇ, ਜਿਨ੍ਹਾਂ ਵੀ ਮਾਤਾਵਾਂ ਭੈਣਾਂ ਨੇ ਦੂਰ ਦੁਰਾਡੇ ਤੋਂ ਆਉਣਾ ਕਰਨਾ, ਤਾਂ ਬੁੱਧਵਾਰ ਨੂੰ ਤੁਸੀਂ ਆਇਓ ਜੀ। ਕੋਈ ਟੋਕਨ ਨਹੀਂ, ਕੋਈ ਟੋਕਨ ਕੱਟੇ ਨਹੀਂ ਜਾਣੇ ਹੈਗੇ, ਓਪਨ ਹੀ ਬਾਬਾ ਜੀ ਸਭਨਾਂ ਨੂੰ ਮਿਲਣਗੇ। ਆਪਣੇ ਕਣ ਜਿਹੜੇ ਤੁਸੀਂ ਲੈ ਕੇ ਆਉਣੇ ਹੈਗੇ, ਕਣਾਂ ਦੇ ਹਿਸਾਬ ਦੇ ਨਾਲ ਹੀ ਬਾਬਾ ਜੀ ਆਵਾਜ਼ ਮਾਰਨਗੇ ਤੇ ਆਵਾਜ਼ ਦੇ ਪੈਣ ਤੋਂ ਬਾਅਦ ਤੁਹਾਡੀ ਪੁੱਛ ਆ ਜਿਹੜੀ ਉਹ ਬਾਬਾ ਜੀ live ਹੀ ਪੁੱਛ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੁੰਦੇ ਹੋਗੇ, ਉਹ live ਹੀ ਪੂਰੇ ਦੀਵਾਨ ਦੇ ਵਿੱਚ ਪੁੱਛ ਨਿਕਾਲੀ ਜਾਵੇਗੀ, ਪੁੱਛ ਕੱਢੀ ਜਾਵੇਗੀ। ਕਰ ਦਿਓ ਵੀਡੀਓ ਨੂੰ ਦੱਬ ਕੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਐਂਡ ਫੋਲੋ। ਦੇਵੋ ਆਗਿਆ, ਨਵੀਂ ਅਪਡੇਟ ਲੈ ਕੇ ਫੇਰ ਹਾਜ਼ਰ ਹੋਵਾਂਗੇ। ਜੈ ਪੀਰਾਂ ਦੀ।